ਅੱਜ ਜਿਹੜੀ ਮੀਟਿੰਗ ਸੀ ਨਾ ਰੁਟੀਨ ਦੇ ਸਾਰੇ ਕੰਮ ਸੀ ਅਜੰਡੇ ਦੇ ਮੁਤਾਬਕ ਸਾਰੀ ਮੀਟਿੰਗ ਤੋਂ ਉਪਰੰਤ ਗਿਆਨੀ ਹਰਪੀ ਸਿੰਘ بڑا ਮਸਲਾ ਸੀ ਜਿਹੜਾ ਪੜਤਾਲ ਕਰਨ ਲਈ ਤਿੰਨ ਮੈਂਬਰੀ ਕਮੇਟੀ ਬਣਾਈ ਸੀ ਉਹਨਾਂ ਨੇ ਏਜੰਡਾ ਲੈਂਦਾ ਜੀ ਦਾ ਅਸੀਂ ਤਿੰਨ ਮੈਂਬਰ ਆ ਸਰਦਾਰ ਅਮਰੀਕ ਸਿੰਘ ਬਿਸ਼ੋਹਾ ਮੈਂ ਜਸਵੰਤ ਸਿੰਘ ਪ੍ਰਾਂਡ ਤੇ ਪਰਮਜੀਤ ਸਿੰਘ ਰਾਏਪੁਰ ਨੇ ਉਹਦੀ ਮਤੇ ਦੀ ਵਿਰੋਧਤਾ ਕੀਤੀ ਹੈ ਲਿਖ ਕੇ ਵੀ ਦਿੱਤਾ ਲਿਖ ਕੇ ਵੀ ਦਿੱਤਾ ਸਾਨੂੰ ਇਹ ਮਹਿਸੂਸ ਹੋਇਆ ਇਹ ਮਸਲਾ ਇਹ ਉਹਨਾਂ ਦੀ ਜਿਹੜੀ ਵਰਖਾਸਤ ਆ ਰਾਜਨੀਤਿਕ ਐਂਗਲ ਤੋਂ ਕੀਤੀ ਗਈ ਆ ਪਰਦਾਲ ਕਮੇਟੀ ਦੀ ਰਿਪੋਰਟ ਸਾਨੂੰ ਦਿੱਤੀ ਨਹੀਂ ਪਰ ਕੇ ਜਰੂਰ ਸੁਣਾਈ ਗਈ ਆ ਉਸ ਰਿਪੋਰਟੀ ਦੇ ਵਿੱਚ ਬਹੁਤ ਜ਼ਿਆਦੇ ਦੋਸ਼ ਲਾਏ ਗਏ ਆ ਮੈਂ ਇਸ ਗੱਲ ਦੀ ਨਹੀਂ ਕਿਉਂਕਿ ਮੈਂ ਨਾ ਹਰਪ੍ਰੀਤ ਸਿੰਘ ਨੂੰ ਕੋਈ ਤੇ ਮਿਲਿਆ ਗਿਆ ਨਹੀਂ ਜੀ ਨੂੰ ਨਾ ਵਾਲਾ ਮੈਂ ਉਹਨਾਂ ਬਾਰੇ ਜਾਣਦਾ ਹੋ ਸਕਦਾ ਬਹੁਤੀਆਂ ਗੱਲਾਂ ਉਹਨਾਂ ਨੇ ਜਿਹੜੇ ਦੋਸ਼ ਲਾਏ ਆ ਕੋਈ ਸਹੀ ਵੀ ਹੋਵੇ ਕੋਈ ਗਲਤ ਨਹੀਂ ਹੋਵੇ ਪਰ ਸਿਧਾਂਤਕ ਗੱਲ ਇਹ ਆ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਬੀਤੇ ਸਮੇਂ 'ਚ ਇਹਨੇ ਮਾਰੇ ਸੀ ਜਿੰਨਾ ਚਿਰ ਤੁਹਾਡੇ ਹੱਕ 'ਚ ਬੋਲਦੇ ਰਹੇ ਆ ਤੁਸੀਂ ਉਹਨੂੰ ਸਲਾਉਂਦੇ ਰਹੇ ਹੋ ਅੱਜ ਤੁਹਾਡੀ ਰਾਜਨੀਤਿਕ ਗੱਲਾਂ ਦੀ ਪੂਰਤੀ ਨਹੀਂ ਕਰਦੇ ਅੱਜ ਤੁਸੀਂ ਉਹਨਾਂ ਨੂੰ ਲਾ ਕੇ ਭਰੇ ਮਾਰੇ ਆ ਸਵਾਲ ਸਿਧਾਂਤ ਦਾ ਗਿਆਨੀ ਹਰਪ੍ਰੀਤ ਸਿੰਘ ਦਾ ਨਹੀਂ ਗੱਲ ਤਾਂ ਆ ਜਿਸ ਰਾਹੋਂ ਜਥੇਦਾਰ ਰਣਜੀਤ ਸਿੰਘ ਜਿਸ ਰਾਹ ਤੇ ਪੁਰਾਣੇ ਜੱਤੇਦਾਰ ਇਹ ਆਪਣੇ ਰਾਜਨੀਤਿਕ ਤੌਰ ਤੇ ਵਰਤ ਕੇ ਸਿੱਟਦੇ ਰਹੇ ਆ ਅੱਜ ਉਸ ਰਾਜਨੀਤਿਕ ਵਿਅਕਤੀ ਨੇ ਅਡਜੈਕਟਿਵ ਦੇ ਮੈਂਬਰਾਂ ਰਹੀ ਉਹ ਆਪਦਾ ਅ ਅੰਜਾਮ ਨੂੰ ਪੂਰਾ ਕਰਦਾ ਅੱਜ ਕਿੰਨਾ ਕਿੰਨਾ ਵਿਰੋਧ ਕੀਤਾ ਨਾਮ ਦੱਸਦੇ ਆਂ ਅਮਰੀਕ ਸਿੰਘ ਬਿਸ਼ੋਹਾ ਜੀ ਅਜਨਾਲੇ ਤੋਂ ਮੈਂਬਰ ਆ ਪਰਮਜੀਤ ਸਿੰਘ ਰੈਪੌਰ ਜਲੰਧਰ ਤੋਂ ਮੈਂਬਰ ਆ ਮੈਂ ਸਿਧਮਾ ਬੇੜ ਤੋਂ ਜਸਵੰਤ ਸਿੰਘ ਪੜੈਣ ਮੈਂਬਰ ਆ ਪ੍ਰਧਾਨ ਸਾਹਿਬ ਜਥੇਦਾਰ ਜਨਰਲ ਦੀ ਇਹ ਨੋਟਸ ਪੜ੍ਹਨਾ ਚਾਹੀਦਾ ਬਿਲਕੁਲ ਲੈਣਾ ਚਾਹੀਦਾ ਦੇਖੋ ਮੈਂ ਇੱਕ ਗੱਲ ਕਹਿ ਸਕਦਾ ਬਿਲਕੁਲ ਸੱਚੋ ਸੱਚ ਮੈਂ ਸਵਾਲ ਕੀਤਾ ਪ੍ਰਧਾਨ ਜੀ ਨੂੰ ਬਈ ਤੁਸੀਂ ਜਿਹੜੀ ਪਰਤਾਲ ਕੀਤੀ ਆ ਸਿੰਘ ਸਾਹਿਬ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਕਹਿੰਦੇ ਤੁਹਾਡਾ ਅਧਿਕਾਰ ਖੇਤਰ ਨਹੀਂ ਹੈਗਾ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਹਾਜ਼ਰੀ ਵਿੱਚ ਜੋ ਕਹਿਤਾ ਗਿਆਨੀ ਹਰਪ ਸਿੰਘ ਨੇ ਉਹ ਸਹੀ ਆ ਪਰ ਥੋੜੀ ਰਿਪੋਰਟ ਕੁਝ ਹੋਰ ਕਹਿੰਦੀ ਆ ਤੇ ਇਹਦਾ ਮਤਲਬ ਕਹਿੰਦੇ ਜੀ ਅਸੀਂ ਸੁਪਰੀਮ ਆ ਗਿਆਨੀ ਹਰਪ੍ਰੀਤ ਅਕਾਲ ਤਖਤ ਦਾ ਜਥੇਦਾਰ ਕੋਲੇ ਅਧਿਕਾਰ ਨਹੀਂ ਮੈਂ ਕਿਹਾ ਤੁਸੀਂ ਇਹ ਸਟੇਟਮੈਂਟ ਦੇ ਦਿਓ ਜਿਸ ਦਿਨ ਗਿਆਨੀ ਰਘਵੀਰ ਸਿੰਘ ਨੇ ਕਿਹਾ ਸੀ ਵੀ ਸ਼੍ਰੋਮਣੀ ਕਮੇਟੀ ਕੋਲੇ ਕੋਈ ਅਧਿਕਾਰ ਨਹੀਂ ਉਦੋਂ ਇਹ ਚੁੱਪ ਹੋ ਗਏ ਇਸ ਲਈ ਜਿਹੜਾ ਦੂਰਾ ਕਰਦਾਰ ਆ ਨਾ ਮੀਟਿੰਗ ਦੇ ਅੰਦਰ ਇਹ ਮਹਿਸੂਸ ਕਰਾਉਣਾ ਵੀ ਅਕਾਲ ਤਖਤ ਦੇ ਜਥੇਦਾਰ ਦਾ ਅਧਿਕਾਰ ਨਹੀਂ ਤੇ ਬਾਹਰ ਕਹਿਣਾ ਸੀ ਕੱਲ ਤੱਕ ਦਾ ਸਨਮਾਨ ਕਰਨੇ ਆ ਇਹ ਲੈਡ ਬੂ ਇਹਨਾਂ ਨੂੰ ਹਾਂਜੀ ਹੋਰ ਇਸ ਤੋਂ ਇਲਾਵਾ ਵੱਡਾ ਕੁੱਤਾ ਹੋਰ ਕੋਈ ਵੱਡਾ ਮੁੱਦਾ ਨਹੀਂ ਇੱਕੋ ਹੀ ਸੀ ਮੈਂ ਸੀ ਕਿਹਾ ਸੀ ਹੁਣ ਲਾਹ ਤਾਂ ਦਿੱਤਾ ਲਾਉਣ ਦਾ ਵਿਧੀਵਾਨ ਬਣਾ ਲਓ ਨਹੀਂ ਕਹਿੰਦੇ ਜੀ ਇਹ ਬਹੁਤ ਮਾੜਾ ਹੈ ਮੈਂ ਹੁਣ ਜਿਹੜੇ ਅਗਲੇ ਲਾਏ ਸੀ ਉਹਨਾਂ ਬਾਰੇ ਸਾਰਾ ਕੁਝ ਪਤਾ ਲੱਗ ਗਿਆ ਕਿਤੇ ਉਹਨਾਂ ਚੋਂ ਮਾੜਾ ਹੋਰ ਨਾ ਕੋਈ ਬਣ ਜਾਵੇ ਕਹਿਣ ਤੋਂ ਬਾਅਦ ਉਹ ਸਭ ਮੌਕੇ ਦੀਆਂ ਗੱਲਾਂ ਹੁੰਦੀਆਂ ਆ ਰਾਜਨੀਤਿਕ ਐਨਕਾ ਲਾ ਕੇ ਜਥੇਦਾਰ ਲਾਉਂਦੇ ਰਹੇ ਆ ਤੇ ਜਦੋਂ ਇਹਨਾਂ ਨੂੰ ਕੋਈ ਕੰਮ ਦੇਣੋਂ ਹਟ ਜਾਂਦਾ ਜਾਂ ਕਿਸੇ ਦੀ ਜ਼ਮੀਰ ਜਾਗ ਪਵੇ ਜਾਂ ਕੋਈ ਉਹ ਗੱਲਾਂ ਬਾਰ ਬਾਰ ਨਾ ਇਹਨਾਂ ਦੀ ਪੂਰਤੀ ਕਰੋ ਤੇ ਫਿਰ ਐਂ ਕਰਦੇ ਆ ਜੇ ਸਿੱਖ ਪੂਰਾ ਆਬਾਮ ਚੇਤਨਨਾ ਹੋਇਆ ਅਹੀਂ ਹੁੰਦਾ ਰਹੂਗਾ ਜਗਤਾਰ ਸਿੰਘ ਜੀ ਜਗਤਾਰ ਸਿੰਘ ਜੀ ਦੇਖੋ ਅੱਜ ਇਹ ਸਵਾਲ ਨਹੀਂ ਪੁੱਛਤਾ ਨਾ ਦੇ ਲੋ ਜਦੋਂ ਅਸੀਂ ਕੋਈ ਵਿਵਸਥਾ ਬਾਰੇ ਕਿਸੇ ਨੂੰ ਸਿੱਖਾਂ ਨੂੰ ਦੱਸ ਹੀ ਨਹੀਂ ਸਕੇ ਛੱਡ ਸਿੱਖਾਂ ਨੇ ਐਡਜੈਕਟਿਵ ਮੈਂਬਰ ਨੂੰ ਵੀ ਨਹੀਂ ਪਤਾ ਕਿ ਸਿੰਗਲ ਤੋਂ ਤੁਸੀਂ ਚੁਣਦੇ ਹੋ ਦੇਖੋ 12 15 ਬੰਦੇ ਪੰਥ ਦੀ ਨਿਮੈਂਦਗੀ ਨਹੀਂ ਕਰਦੇ ਜਥੇਦਾਰ ਤਾਂ ਪੰਥ ਦਾ ਤੁਸੀਂ ਆਪ ਵਿੱਚ ਮੈਂ ਕੀ ਕਹਾਂ ਇਹ ਜਿਹੜੀ ਰੰਕਾਰ ਰਹੀ ਹੈ 2 ਦਸੰਬਰ ਦੇ ਜਿਹੜੇ ਪ੍ਰੋਗਰਾਮੇ ਹੋਏ ਆ ਦੇਸ਼ ਹੋਏ ਉਹਨਾਂ ਨੂੰ ਲੈ ਕੇ ਵਈ ਹੈ ਹਾਂ 2 ਦਸੰਬਰ ਵਾਲੇ ਦਿਨ ਦੇ ਜਿਹੜੇ ਹੁਕਮਨਾਮੇ ਆ ਖਾਸ ਤੌਰ ਤੇ ਮੈਂ ਇਹ ਗੱਲ ਸਿੱਧੇ ਤੌਰ ਤੇ ਕਹਿਣਾ ਜਿਹੜੇ ਪ੍ਰਧਾਨ ਸਾਹਿਬ ਆ ਤੇ ਅਡਜੈਕਟਿਵ ਮੈਂਬਰ ਆ ਸੱਤਾ ਤਾਰੀ ਉਹ ਰਾਜਨੀਤਿਕ ਆਗੂ ਦੀ ਇਹ ਬਖਸ਼ਿਸ਼ ਦੇ ਨਾਲ ਹੀ ਪ੍ਰਧਾਨ ਬਣੇ ਆ ਉਹਦੇ ਨਾਲ ਹੀ ਓਬਜੈਕਟ ਮੈਂਬਰ ਬਣੇ ਆ ਤੇ ਫਿਰ ਉਹ ਤਾਂ ਕਰਨੀ ਬਣਦੀ ਆ ਉਹਨਾਂ ਦੀ ਉਹ ਤਾਂ ਕਰ ਹੀ ਰਹੇ ਆ ਠੀਕ ਹੈ ਧੰਨਵਾਦ ਜਾਨੀ ਜਗਤਾਰ ਸਿੰਘ ਹੋ ਜੀ ਇਸ ਕਿਤੇ ਬੰਦੂਮਾ ਸਾਹਿਬ ਦੇ ਹੈੱਡ ਕਰਨ ਦੀ ਉਹ ਹਾਂ ਇਹ ਉਹਨਾਂ ਨੂੰ ਕਿਹਾ ਵੀ ਉਹ ਸੁਭਾਵਾਂ ਨਿਮਾਉਣਗੇ ਅਗਲਾ ਤੇ ਫਿਰ ਅਗੇ ਉਹ ਦੱਸ ਸਕਦੇ ਆ ਪ੍ਰਧਾਨ ਸਾਹਿਬ ਬੜੀ ਗੱਲ ਦੇਖੋ ਇਹ ਫੈਸਲਾ ਹੈ ਮੰਨਪਾਗਾ ਸੱਚ ਬੋਲਣ ਦੀ ਸਜ਼ਾ ਗਿਆਨੀ ਯਾਰ ਪ੍ਰੀਤ ਸਿੰਘ ਨੂੰ ਦਿੱਤੀ ਗਈ ਜਿਹੜੀ 2 ਤਰੀਕ ਨੂੰ ਕਾਲ ਤੱਕ ਸਾਹਿਬ ਦੇ ਫਜ਼ੀਲ ਤੋਂ ਜਿਹੜੇ ਫੈਸਲੇ ਹੋਏ ਸੀ ਨਾ ਉਹਨਾਂ ਫੈਸਲਿਆਂ ਜਿਹੜੇ ਹੀ ਉਹ ਬਾਦਲ ਦਲ ਨੂੰ ਹਜਮੀ ਹੋਏ ਉਹ ਕਹਿੰਦੇ ਤੁਹਾ ਫੈਸਲੇ ਸਖਤ ਕਰਾਤੇ ਔਰ ਉਹਨਾਂ ਦੇ ਖਿਲਾਫ ਐਵੇਂ ਮਗਰੋਂ ਇੱਕ ਕੱਟਤੀ ਆਪਣੀ ਕਮੇਟੀ ਬਣਾਤੀ ਇਹ ਲੋਕੋ ਕਮੇਟੀ ਦੇ ਵਿੱਚ ਕੋਈ ਵੀ ਵੈਲਿਡਿਟੀ ਨਹੀਂ ਹੈਗੀ ਕਾਲਤਖਸਬ ਦੇ ਜਹਾਦਰ ਗਨੇ ਰਗਵੀਰ ਸਿੰਘ ਨੇ ਗੱਲ ਕਹੀ ਸੀ ਕਿ ਇਹ ਇਹਨਾਂ ਦੇ ਅਧਿਕਾਰ ਖੇਤਰ ਚ ਨਹੀਂ ਆਉਂਦਾ ਮਤਲਬ ਸ਼ਰੋਣੀ ਕੀ ਮਿੱਟੀ ਦੇ ਉਹਨਾਂ ਗਨੇ ਰਗਵੀਰ ਸਿੰਘ ਦੀ ਗੱਲ ਵੀ ਅੱਜ ਕਟ ਕਮੇਟੀ ਨੇ ਨਹੀਂ ਮੰਨੀ ਮੈਂ ਸਭ ਦੋਨਾਂ ਅਕਾਲ ਤਖਸਬ ਦੇ ਹੁਕਮ ਦੀ ਜਿਹੜੀ ਅੱਜ ਲਗਣਾ ਕੀਤੀ ਹੈ ਅੱਜ ਲੜਾਈ ਜਿਹੜੀ ਆਣਾ ਉਹਨੋਂ ਉਹ ਕਾਲਤਖਸਬ ਨਾਲ ਲੜ ਰਿਹਾ ਬਾਦਲਦਾਲ ਖਾਸਾ ਪੰਥ ਦੋਸ ਹੈ ਜਮੜਤਾ ਇੱਕ ਅਕਾਲ ਤਖਸਬ ਨੂੰ ਮੰਨਣ ਵਾਲੇ ਆ ਹੀ ਲੋਕ ਆ ਇੱਕ ਅਕਾਲ ਤਖਸਬ ਤੋਂ ਜਿਹੜੇ ਭਗੌੜੇ ਲੋਗਾ ਇਹ ਸਾਰੇ ਅੱਜ ਸਾਹਮਣੇ ਹੀ ਆ ਜੋਖਸ ਵਿਰੋਧ ਕਿਨੇ ਕਿਨੇ ਕੀਤਾ ਪਰ ਅੰਦਰ ਦਾ ਗੱਲ ਅੰਦਰ ਦੋwidehat ਮੈਂਬਰ ਸੀ ਇਹ ਵਿਰੋਧ ਕਰਨਾ ਸੀ ਮੈਂ ਵਿਰੋਧ ਕੀਤਾ ਤੇ ਬਾਕੀ ਮੈਂ ਤੁਹਾਡੇ ਸਾਹਮਣੇ ਕਰ ਰਿਹਾ ਹਾਂ ਉਹ ਸਾਡੀ ਸਾਰੀ ਸੁਧਾਰ ਲੈ ਰਹੀ ਸਾਰੀ ਕਰ ਰਹੀ ਹੈ ਵਿਰੋਧ ਉਹ ਸਾਰਾ ਖਾਲਸਾ ਪੰਥ ਕਰ ਰਿਹਾ ਔਰ ਨਿਹੰਗ ਸਿੰਘ ਜਿਹਾ ਬੰਦੀਆਂ ਕਰ ਰਹੀਆਂ ਪਰ ਸਾਰੇ ਸਾਹਮਣੇ ਦੋ ਚੋਣਾਂ ਨਹੀਂ ਜਾਦੀ ਲੱਗਦਾ ਪੰਥ ਦੇ ਵਿੱਚ ਰਾਜਨੀਤੀ ਕੀਤੀ ਜਾ ਰਹੀ ਹੈ ਇਹ ਰਾਜਨੀਤੀ ਹੋਈ ਆ ਆਈਡੀਆ ਆ ਰਾਜਨੀਤੀ ਹੋਈ ਜਿਹੜੀ ਉਹਨੂੰ ਕੱਢਿਆ ਗਿਆ ਕਾਲਤਖ ਸਾਹਿਬ ਦੇ ਜਿਹੇ ਬਜਾਏ ਵੀ ਆਪਾਂ ਜਿੱਥੇ ਹੁਕਮ ਆਇਆ ਉਹ ਨੂੰ ਮੰਨੀਏ ਉਹਨਾਂ ਹੁਕਮ ਦੇ ਨਾਲੇ ਕੱਟਦੇ ਆ ਹੁਕਮ ਦੇ ਨਾਲੇ ਕਹਿੰਦੇ ਇਹ ਤਾਂ ਮਦ ਭਾਗੀ ਕੀ ਕਟਕਾ